ਤੂੰ ਬਈ ਜਮਾ ਜਿਹੜੇ ਨੇ ਪਟਾਈ ਉਹੀ ਸਟਾਊਗਾ। ਆਏ ਕਿਵੇਂ ਜਾਂਦੇ ਹੋ? ਭੈਣ ਚੋਦ ਟਰਾਲੀ ਪੱਟ ਦੋਗੇ ਤਾਂ ਚੜਨਾ ਨਹੀਂ ਇਹ। ਓਏ ਆਹ ਦੇ ਕੰਮ ਕਰੀ ਜਾਂਦਾ ਇੱਥੇ।
ਉਹ ਜਾਂਦਾ ਨਹੀਂ ਓਏ ਅੱਡੇ ਤੇ। ਕਿਹੜੀ? ਕਿਉਂ ਓਏ?
ਕਰਤੀ ਖਰਾਬ ਆ। ਨਵੀਂ ਲਵਾ ਲਓ ਸਾਡੇ ਨਾਲ ਦੀ। ਲੈ ਵੀ ਮਿੱਤਰੋ, ਤਿੰਨ ਵਾਰੀ ਚਾਂਸ ਹੋ ਗਿਆ, ਚੜਿਆ ਨਹੀਂ। ਚੌਥੀ ਵਾਰੀ। ਉਹ ਲੈਫਟ ਥੱਲੇ ਕਰ। ਓਏ ਆਊਗਾ। ਚੱਲ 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 ਚੱਲ, ਥੱਲੇ ਰੱਖ ਉਹਨੂੰ। ਆ ਮੂਹਰੇ ਚੜ ਜਾ ਓਏ।
ਉਹਨੂੰ ਚਲਾ ਲਾ ਓਏ ਬਾਬਾ ਘੱਟ ਤੋਂ।
ਓਏ ਇੱਥੋਂ ਓਏ ਇੱਥੇ ਹੀ ਰੱਖ ਬਸ।
ਉਹ ਛੱਡ ਦੇਣਾ ਲੈ ਜੜਾਂ ਵਾਲਾ ਯਾਰ, ਮਿੱਟੀ ਕੋ ਪੱਟੀ ਜਾਂਦੇ ਉਹਦੀ ਕੱਟ ਕੇ ਉਹ ਜੜਾਂ ਵਾਲਾ ਲਿਆ। ਉਹ ਬਾਪੂ ਉਹ ਯਾਰ।
ਸੱਟ ਲੈਣ ਦੇ। ਜਿਹੜਾ ਇਹ ਜੜਾਂ ਵਾਲਾ ਕਿਵੇਂ ਲੋਟ ਆਊ ਹੁਣ? ਉਹ ਤਾਂ ਕਹਿੰਦਾ ਹਿੱਟਦੇ, ਕਹਿੰਦਾ ਕੱਖ।
ਰਾਹ ਪੋਲਾ ਹੋ ਗਿਆ ਨਾ ਉਹ।
ਉਹ ਤਾਂ ਉਹਦਾ ਕਰੜਾ ਕਰੜਾ ਪੱਟ ਲੈ ਯਾਰ, ਉਹਦਾ ਜਿਹੜਾ ਪੱਟ ਉਹ ਥੱਲੋਂ ਪੋਲੇ। ਆ ਗੁੱਟੀਆਂ ਜਿਹੀਆਂ ਸੁੱਟਣ।
ਪਾਕ ਸੁੱਤਾ ਥਾਂ ਹੈ ਭੈਣ।
ਆਹ ਸੱਟ ਦੇ।
ਮੂਹਰੋਂ ਆਟਾ ਤਿੱਖਾ ਉਹ ਕਰ ਤੇਰੇ ਨੂੰ। ਹੈ ਮੂਹਰੇ ਚੜਨ ਦਾ ਤਾਂ ਕੋਈ ਰੌਲਾ ਹੀ ਹੋਣਾ।
ਤੇ ਹੋਰ ਮੂਹਰੋਂ ਦੱਬ
ਬਾਪੂ ਫਿਰ ਰਹਿਣ, ਫੇਰ ਥੱਲੇ ਫੇਰ ਬਾਹਲਾ ਬੜੂ ਥੱਲੇ, ਜਿੰਨਾ ਉੱਚਾ ਹੋ ਕੇ ਲੋਟ ਆਊ ਉਨਾ ਘੱਟ।
ਟਾਇਰ ਜੀ ਗੋਲ ਹੋ ਗਏ।
ਭਰ ਗਏ ਰੇਤੇ। ਬਸ ਇਹਨੂੰ ਮਾੜਾ ਜਿਹਾ ਮੂਹਰੋਂ ਕੱਢ ਲਾ ਇਹਦੇ। ਮੈਂ ਕਿਹਾ ਚੱਲਾਂ। ਤੈਨੂੰ ਹੋਰ ਨਾ ਲਿਆਵਾਂ ਪਿੱਛੇ ਨੂੰ?
ਉਹ ਨਾ ਉਹ ਭਰਾਵਾ ਇੱਥੇ ਵੀ ਨਹੀਂ ਆਉਣਾ ਇਦੋਂ ਬਾਅਦ, ਇਹ ਹੁਣ ਉਹ ਹੋ ਗਿਆ। ਰੇਸ ਦੇ ਕੇ ਲਿਆ। ਥੱਲੇ ਰੱਖ ਰੋਟਾਵੇਟਰ ਮਾੜਾ ਜਿਹਾ।
ਇੱਥੋਂ ਦੇਖ। ਇੱਥੇ ਮਿੱਟੀ ਹੋਰ ਕੱਢਦੇ ਫਿਰ।
ਆਹੀ ਹਟਦੇ।
ਸਾਰਾ ਰਾਹ ਵਢਾਤਾ। ਤੇਰੀਆਂ ਤੇ ਆ ਲੀਹਾ ਤਾਂ ਹੈ ਹੀ ਨਹੀਂ ਇੱਥੇ ਬਈ, ਲੀਹਾ ਤਾਂ ਉਧਰ ਪਰੇ ਆਪਣਾ। ਬਾਲੀ ਇੱਥੇ ਨਾ ਉਹ ਆਟ ਲਾਈ ਨਾ ਉੱਥੇ ਤਾਂ। ਲੈਫਟ ਥੱਲੇ ਕਰ ਲਾ। ਟਾਹਲੀ ਤੋੜਤੀ। ਉਹ ਮੋੜ ਲਾ ਪੁੱਠਾ ਹੀ, ਬਗਾਨਿਆਂ ਦੇ ਵੜੇਂਗਾ ਬਾਅਦ ਚ। ਲੈ ਵੀ ਮਿੱਤਰੋ, ਨਿਕਲ ਆਇਆ ਬਾਹਰ।
ਸਾਰਾ ਖੱਬਲ ਜਿਹਾ ਪਰੇ ਜਾ ਕੇ ਹਰੇ ਵਾਹਣ।
ਦੇਖੋ ੜੀ ਮੁੰਡਾ ਕਿਵੇਂ ਕਰਨਾ। ਕੰਮ ਤਾਂ ਥੋੜਾ ਹੀ ਆ।
ਚਾਹ ਪੀ ਲਓ ਫਿਰ। ਪਾਣੀ ਤਾਂ ਇਹਨੇ ਬੰਦ ਕਰਤਾ।
ਮੈਂ ਕਹਿਣਾ ਲਾ ਆਂਦੇ ਚਾਰ ਟੱਕ ਦੀ ਮੋਟਰ ਚਲਾ ਲੈਂਦੇ ਉਹਨਾਂ ਟਾਈਮ 'ਚ।
ਨਾਲ ਲੱਗ ਜਾ ਵੀ ਯਾਰ ਤੂੰ।
ਉਹ ਮਜ਼ਾ ਲੱਗੂਗਾ ਹੀ ਹੁਣ।
ਨਾਲ ਲੱਗ ਕੇ।